ਅਮਰੀਕਾ 'ਚ ਜਾਰਜੀਆ ਦੇ ਲਥੋਨੀਆ ਸ਼ਹਿਰ 'ਚ ਇੱਕ ਬੇਘਰ ਨਸ਼ੇੜੀ ਵਿਅਕਤੀ ਨੇ ਪੱਚੀ ਸਾਲ ਦੇ ਭਾਰਤੀ ਵਿਦਿਆਰਥੀ ਦਾ ਕਤਲ ਕਰ ਦਿੱਤਾ। ਪੱਚੀ ਸਾਲ ਦੇ ਭਾਰਤੀ ਵਿਦਿਆਰਥੀ ਤੇ ਨਸ਼ੇੜੀ ਨੇ ਪੰਜਾਹ ਵਾਰ ਹਥੌੜੇ ਨਾਲ ਹਮਲਾ ਕੀਤਾ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਅਟਲਾਂਟਾ 'ਚ ਭਾਰਤ ਦੇ ਕੌਂਸਲੇਟ ਜਨਰਲ ਨੇ ਇਸ ਘਟਨਾ ਦੀ ਸਖਤ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਦਿਲ ਦਹਿਲਾ ਦੇਣ ਵਾਲੀ ਘਟਨਾ ਕੈਮਰੇ 'ਚ ਰਿਕਾਰਡ ਹੋਈ ਹੈ, ਜਿਸ 'ਚ ਹਮਲਾਵਰ ਜੂਲੀਅਨ ਫਾਕਨਰ ਹਾਲ ਹੀ 'ਚ ਐਮਬੀਏ ਕਰਨ ਵਾਲੇ ਭਾਰਤੀ ਵਿਦਿਆਰਥੀ ਵਿਵੇਕ ਸੈਣੀ ਦੇ ਸਿਰ ਤੇ ਲਗਭਗ ਪੰਜਾਹ ਵਾਰ ਹਥੌੜਾ ਮਾਰਦਾ ਨਜ਼ਰ ਆ ਰਿਹਾ ਹੈ। ਭਾਰਤੀ ਦੂਤਘਰ ਨੇ ਸੋਮਵਾਰ ਨੂੰ ਟਵਿੱਟਰ ਤੇ ਪੋਸਟ ਪਾਈ ਤੇ ਕਿਹਾ ਕਿ ਅਸੀਂ ਉਸ ਭਿਆਨਕ ਅਤੇ ਘਿਨਾਉਣੀ ਘਟਨਾ ਤੋਂ ਦੁਖੀ ਹਾਂ, ਜਿਸ 'ਚ ਭਾਰਤੀ ਨਾਗਰਿਕ ਵਿਦਿਆਰਥੀ ਵਿਵੇਕ ਸੈਣੀ ਦੀ ਮੌਤ ਹੋਈ ਹੈ। ਇਸ ਹਮਲੇ ਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਅਜਿਹੀ ਜਾਣਕਾਰੀ ਵੀ ਮਿਲ ਰਹੀ ਹੈ ਕਿ ਅਮਰੀਕੀ ਅਧਿਕਾਰੀਆਂ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੂਤਘਰ ਨੇ ਘਟਨਾ ਤੋਂ ਤੁਰੰਤ ਬਾਅਦ ਸੈਣੀ ਦੇ ਪਰਿਵਾਰ ਨਾਲ ਸੰਪਰਕ ਕੀਤਾ ਤੇ ਮ੍ਰਿਤਕ ਦੇਹ ਨੂੰ ਭਾਰਤ ਭੇਜਣ ਲਈ ਹਰ ਸੰਭਵ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ। ਵੱਖ-ਵੱਖ ਮੀਡੀਆ ਰਿਪੋਰਟਾਂ ਅਨੁਸਾਰ ਸੈਣੀ ਇੱਕ ਸਟੋਰ ਤੇ ਪਾਰਟ ਟਾਈਮ ਵਜੋਂ ਕੰਮ ਕਰਦਾ ਸੀ, ਜਿੱਥੇ ਫਾਕਨਰ ਨੇ ਪਨਾਹ ਲਈ ਸੀ। ਮੀਡੀਆ ਰਿਪੋਰਟਾਂ ਇਹ ਵੀ ਕਹਿ ਰਹੀਆਂ ਨੇ ਕਿ ਸੈਣੀ ਨੇ ਫਾਕਨਰ ਦੀ ਮਦਦ ਕਰਦੇ ਹੋਏ ਉਸ ਨੂੰ ਖਾਣ ਪੀਣ ਲਈ ਕੁਝ ਸਮਾਨ ਦਿੱਤਾ ਤੇ ਠੰਡ ਤੋਂ ਬਚਣ ਲਈ ਇੱਕ ਜੈਕਟ ਵੀ ਦਿੱਤੀ ਸੀ, ਪਰ ਬਾਅਦ 'ਚ ਸੁਰੱਖਿਆ ਕਰਕੇ ਫਾਕਨਰ ਨੂੰ ਉੱਥੋਂ ਜਾਣ ਲਈ ਕਿਹਾ। ਸੈਣੀ ਨੇ ਫਾਕਨਰ ਨੂੰ ਕਿਹਾ ਕਿ ਜੇਕਰ ਉਹ ਇੱਥੋਂ ਨਾ ਗਿਆ ਤਾਂ ਉਹ ਪੁਲਿਸ ਦੀ ਮਦਦ ਲਵੇਗਾ। ਸੈਣੀ ਸੋਲਾਂ ਜਨਵਰੀ ਨੂੰ ਆਪਣੇ ਘਰ ਜਾ ਰਿਹਾ ਸੀ ਤਾਂ ਉਦੋਂ ਫਾਕਨਰ ਨੇ ਉਸ ਤੇ ਹਮਲਾ ਕਰ ਦਿੱਤਾ। ਪੁਲਿਸ ਨੇ ਫਾਕਨਰ ਨੂੰ ਸੈਣੀ ਦੀ ਲਾਸ਼ ਕੋਲ ਖੜਾ ਵੇਖਿਆ। ਬੀਟੈਕ ਕਰਨ ਤੋਂ ਬਾਅਦ ਦੋ ਸਾਲ ਪਹਿਲਾਂ ਅਮਰੀਕਾ ਆਏ ਸੈਣੀ ਨੇ ਹਾਲ ਹੀ 'ਚ ਬਿਜ਼ਨਸ ਐਡਮਿਨਿਸਟ੍ਰੇਸ਼ਨ 'ਚ ਮਾਸਟਰ ਦੀ ਡਿਗਰੀ ਹਾਸਲ ਕੀਤੀ ਸੀ। ਇਹ ਬੇਰਹਿਮੀ ਨਾਲ ਵਾਪਰੀ ਘਟਨਾ ਤੋਂ ਬਾਅਦ ਹਰਿਆਣਾ 'ਚ ਰਹਿ ਰਹੇ ਸੈਣੀ ਦਾ ਪਰਿਵਾਰ ਸੋਗ 'ਚ ਹੈ। ਉਹਨਾਂ ਦੇ ਪਿਤਾ ਗੁਰਜੀਤ ਸਿੰਘ ਅਤੇ ਮਾਤਾ ਲਲਿਤਾ ਸੈਣੀ ਇਸ ਘਟਨਾ ਬਾਰੇ ਕਿਸੇ ਨਾਲ ਗੱਲ ਕਰਨ ਦੀ ਸਥਿਤੀ 'ਚ ਨਹੀਂ ਹੈ। ਪਰਿਵਾਰ ਰੋ ਰਿਹਾ ਹੈ, ਆਪਣੇ ਪੁੱਤ ਨੂੰ ਚੇਤੇ ਕਰ ਰਿਹਾ ਹੈ ਕਿ ਅਸੀਂ ਆਪਣੇ ਪੁੱਤ ਨੂੰ ਲੱਖਾਂ ਸੁਪਨੇ ਦੇ ਕੇ ਵਿਦੇਸ਼ ਭੇਜਿਆ ਸੀ, ਪਰ ਸਾਨੂੰ ਨਹੀਂ ਸੀ ਪਤਾ ਕਿ ਉਹ ਕਿਸੇ ਦੀ ਮਦਦ ਕਰਦਾ ਕਰਦਾ ਆਪਣੀ ਹੀ ਜਾਨ ਜਿਹੜੀ ਹੈ ਉਸ ਤੋਂ ਹੱਥ ਧੋ ਲਵੇਗਾ। ਸੋ ਇੱਕ ਮਦਦ ਜਿਹੜੀ ਹੈ ਸੈਣੀ ਦੇ ਵੱਲੋਂ ਫਾਕਨਰ ਨਾਮ ਦੇ ਵਿਅਕਤੀ ਦੀ ਕੀਤੀ ਗਈ ਸੀ, ਪਰ ਉਹ ਮਦਦ ਦਾ ਸਿੱਟਾ ਗਲਤ ਨਿਕਲਿਆ ਤੇ ਫਾਕਨਰ ਨੇ ਸੈਣੀ ਦਾ ਹੀ ਹਥੌੜੇ ਮਾਰ ਕੇ ਕਤਲ ਕਰ ਦਿੱਤਾ। ਪੂਰੀ ਘਟਨਾ ਸੀਸੀਟੀਵੀ 'ਚ ਵੀ ਕੈਦ ਹੋਈ ਹੈ ਕਿ ਫਾਕਨਰ ਸੈਣੀ ਦੇ ਪੰਜਾਹ ਵਾਰ ਸਿਰ ਤੇ ਹਥੌੜਿਆਂ ਦੇ ਨਾਲ ਹਮਲਾ ਕਰਦਾ ਹੈ, ਜਿੱਥੇ ਸੈਣੀ ਦਮ ਤੋੜ ਦਿੰਦਾ ਹੈ। ਪੁਲਿਸ ਦੇ ਵੱਲੋਂ ਹੁਣ ਫਾਕਨਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਵੱਖ-ਵੱਖ ਮੀਡੀਆ ਰਿਪੋਰਟਾਂ ਮੁਤਾਬਕ ਇਹੀ ਜਾਣਕਾਰੀ ਮਿਲ ਰਹੀ ਹੈ ਕਿ ਹੁਣ ਅਗਲੀ ਜਾਂਚ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ ਤੇ ਸੈਨਿਕ ਦੀ ਮ੍ਰਿਤਕ ਦੇਹ ਸੈਣੀ ਦੀ ਵਾਪਸ ਭਾਰਤ ਭੇਜੀ ਜਾਵੇਗੀ।